ਮੁੱਖ ਮੰਤਰੀ ਬਾਦਲ ਦਾ ਕਹਿਣਾ ਹੈ ਕਿ ਆਰ.ਐੱਸ.ਐੱਸ ਨੇਤਾ ਜਗਦੀਸ਼ ਗਗਨੇਜਾ ਉੱਤੇ ਕੀਤਾ ਗਿਆ ਹਮਲਾ ਕੋਈ ਆਮ ਨਹੀਂ ਸੀ। ਵੱਡੇ ਅਪਰਾਧੀਆਂ ਵੱਲੋਂ ਸਾਜ਼ਿਸ਼ ਤਹਿਤ ਕੀਤੇ ਗਏ ਇਸ ਹਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਹੋਇਆਂ ਸਰਕਾਰ ਇਸ ਦੀ ਜਾਂਚ ਕਰਵਾ ਰਹੀ ਹੈ। ਬਾਦਲ ਹੁਸ਼ਿਆਰਪੁਰ ਵਿਖੇ ਗੱਲਬਾਤ ਕਰ ਰਹੇ ਸਨ।
ਮੈਂ ਕੁਛ ਹੁੰਦਾ ਹੈ, ਲਾਅ ਐਂਡ ਆਰਡਰ ਪ੍ਰੋਬਲਮ ਕਈ ਕਿਸਮ ਦੇ ਹੁੰਦੇ ਆ। ਇੱਕ ਹੁੰਦਾ ਲੋਕਲ, ਜਿਵੇਂ ਇੱਥੇ ਝਗੜਾ ਹੋ ਗਿਆ, ਕੋਈ ਮਰਡਰ ਹੋ ਗਿਆ ਜਾਂ ਕੋਈ ਹੈ। ਇੱਕ ਹੁੰਦਾ ਜਿਹਦੀ ਬੈਕਗ੍ਰਾਉਂਡ ਜਿਹੜੀ ਹੈ ਉਹ ਹੋਰ ਹੁੰਦੀ ਹੈ। ਇਹਦੀ ਬੈਕਗ੍ਰਾਉਂਡ ਜਿਹੜੀ ਹੈ, ਜੋ ਹਾਲਾਤ ਤੋਂ ਲੱਗਦੇ ਆ, ਹੋਰ ਹੈ। Ordinary law and order problem ਨਹੀਂ, ਇਹ ਮੱਚ ਉਹ ਤੋਂ ਜ਼ਿਆਦਾ ਹੈ। ਇਸ ਕਰਕੇ ਇਹਦੀ ਇਨਕੁਆਇਰੀ ਕਰ ਰਹੇ ਹਾਂ, ਜੋ ਤਹਿ ਤੇ ਪਹੁੰਚਾਂਗੇ ਫਿਰ ਅਸੀਂ ਲੋਕਲ।
ਇਸ ਤੋਂ ਪਹਿਲਾਂ ਹੁਸ਼ਿਆਰਪੁਰ ਪੁੱਜੇ ਬਾਦਲ ਨੇ ਸੰਗਤ ਦਰਸ਼ਨ ਦੌਰਾਨ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ। ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ, Jagbani ਟੀਵੀ।